ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਫੁੱਲ ਸੂਟ ਦੀ ਕਟਿੰਗ ਤੁਹਾਨੂੰ ਦੱਸਾਂਗੇ। ਇਹ ਪੰਜ ਮੀਟਰ ਆਪਣਾ ਸੂਟ ਆ, ਆਲ ਓਵਰ ਸੂਟ ਆ ਸਾਰਾ, ਵੀ ਕਿੱਦਾਂ ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਕੱਢਣੀ ਆ, ਕਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ, ਕਿੱਦਾਂ ਆਪਾਂ ਸਲਵਾਰ ਦੇ ਪੱਲੇ ਕੱਢਣੇ ਨੇ। ਸਭ ਤੋਂ ਪਹਿਲਾਂ ਦੇਖੋ ਜੀ, ਆਪਣੀ ਕਮੀਜ਼ ਦੀ ਜਿਹੜੀ ਲੈਂਥ ਹੈਗੀ ਉਹ ਤਰਤਾਲੀ ਇੰਚ, ਤਰਤਾਲੀ ਇੰਚ ਤਿਆਰ ਆ ਗਈ। ਆ ਦੇਖੋ ਜੀ, ਆਪਾਂ ਤਰਤਾਲੀ ਇੰਚ ਤੇ ਨਿਸ਼ਾਨ ਲਾ ਲਿਆ ਤੇ ਚਾਰ ਇੰਚ ਆਪਾਂ ਐਕਸਟਰਾ ਲੈਣਾ ਗਾ, ਠੀਕ ਹੈ ਜੀ, ਚਾਰ ਇੰਚ ਐਕਸਟਰਾ ਸੰਤਾਲੀ। ਉਸ ਤੋਂ ਬਾਅਦ ਜੀ ਆਪਾਂ ਘੇਰੇ ਦਾ ਨਿਸ਼ਾਨ ਲਾਉਣਾਗਾ। ਘੇਰਾ ਹੈਗਾ ਦੇਖੋ ਜੀ ਆਪਣਾ ਬਾਈ ਇੰਚ ਤਿਆਰ, ਆਪਾਂ ਚਾਰ ਇੰਚ ਐਕਸਟਰਾ ਲੈਣਾਗਾ, ਛੱਬੀ ਇੰਚ। ਚਾਰ ਇੰਚ ਜਦੋਂ ਆਪਾਂ ਦੋ ਦੋ ਇੰਚ ਦੋਵੇਂ ਪਾਸੇ ਐਕਸਟਰਾ ਰੱਖਦੇ ਆ ਤਾਂ ਆਪਾਂ ਜੇ ਪਾਈਪਿੰਗ ਵਗੈਰਾ ਕੱਢਣੀ ਹੋਵੇ ਤਾਂ ਉਹ ਵੀ ਵਧੀਆ ਸਰ ਜਾਂਦਾ ਜੀ। ਇੱਕ ਨਿਸ਼ਾਨ ਆਪਾਂ ਸੈਂਟਰ 'ਚ ਜ਼ਰੂਰ ਲਗਾਉਣਾ ਦੇਖੋ ਜੀ, ਉਹਦੇ ਨਾਲ ਕੀ ਹੁੰਦਾ, ਆਪਣੀ ਕਟਿੰਗ ਬਿਲਕੁਲ ਸਿੱਧੀ ਹੋਊਗੀ। ਛੱਬੀ ਇੰਚ ਤੇ ਜੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ। ਲਓ ਜੀ, ਸਭ ਤੋਂ ਪਹਿਲਾ ਕੰਮ ਹੁੰਦਾ ਜੀ, ਦੇਖੋ ਆਪਾਂ ਕਮੀਜ਼ ਨੂੰ ਏਦਾਂ ਕੱਪੜੇ ਨੂੰ ਦੋ ਤਹਿਾਂ ਦੇ ਵਿੱਚ ਰੱਖਣਾ ਹੁੰਦਾਗਾ, ਕੰਨੀ ਨਾਲ ਕੰਨੀ ਮਿਲਾ ਕੇ। ਆਪਾਂ ਸਭ ਤੋਂ ਪਹਿਲਾਂ ਜੀ ਕੱਪੜੇ ਦੀ ਲੰਬਾਈ ਤੇ ਚੌੜਾਈ ਲਾਉਣੀ ਹੁੰਦੀ ਹੈ, ਜਿੰਨਾ ਆਪਣੀ ਕੁੜਤੀ ਤਿਆਰ ਹੈਗੀ। ਕੋਈ ਵੀ ਨਿਸ਼ਾਨੀ ਆਪਾਂ ਏਦਾਂ ਸਿੱਧੀ ਨਹੀਂ ਮਾਰਕ ਕਰਨੀ ਹੈਗੀ, ਮਿਲਾਉਣੀ ਹੈਗੀ, ਆਪਾਂ ਸਕੇਲ ਜਾਂ ਇੰਚੀ ਟੇਪ ਦੀ ਹੈਲਪ ਨਾਲ ਹੀ ਲਾਈਨ ਬਣਾਉਣੀ ਹੈ। ਆ ਦੇਖੋ ਜੀ, ਹੁਣ ਆ ਆਪਣੀ ਕਮੀਜ਼ ਦੀ ਲੰਬਾਈ ਤੇ ਚੌੜਾਈ ਆ, ਆਪਾਂ ਇਹਨੂੰ ਕੈਂਚੀ ਦੀ ਹੈਲਪ ਨਾਲ ਕਮੀਜ਼ ਨੂੰ ਬਾਕੀ ਕੱਪੜੇ ਨਾਲੋਂ ਅਲੱਗ ਕਰ ਲੈਣਾ। ਆ ਦੇਖੋ ਜੀ, ਆਪਾਂ ਕਮੀਜ਼ ਬਾਕੀ ਕੱਪੜੇ ਨਾਲੋਂ ਅਲੱਗ ਕਰ ਲਿਆ। ਆ ਦੇਖੋ, ਆਹ ਵਾਲਾ ਆਪਣਾ ਕੱਪੜਾ ਪਿੱਛੇ ਰਹਿ ਗਿਆ, ਜਿਹੜਾ ਨਾ ਕਮੀਜ਼ ਦੇ ਸਾਈਡ ਤੋਂ ਇਧਰੋਂ ਕੱਪੜਾ ਲਿਆ ਗਾ ਆਹ ਵਾਲਾ। ਇਹਦੇ ਜੀ ਆਪਾਂ ਦੇਖੋ, ਜੇ ਤੁਸੀਂ ਪਟਿਆਲਾ ਸਲਵਾਰ ਬਣਵਾਉਣੀ ਆ, ਯਾਨੀ ਕਿ ਜੇ ਪੱਲੇ ਪਾ ਕੇ ਸਲਵਾਰ ਬਣਾਉਣੀ ਆ, ਤੇ ਇਹਦੇ ਸਲਵਾਰ ਦੇ ਇਦਾਂ ਪੱਲੇ ਪੈ ਜਾਂਦੇ ਹੁੰਦੇ ਨੇ, ਠੀਕ ਆ ਜੀ। ਇਹ ਕੱਪੜੇ ਦੇ ਸਲਵਾਰ ਦੇ ਪੈ ਜਾਂਦੇ ਨੇ ਪੱਲੇ, ਆਪਾਂ ਇਹ ਕੱਪੜੇ ਦੇ ਪੱਲੇ ਪੈਂਦੇ ਨੇ। ਜੇ ਤੁਸੀਂ ਪਟਿਆਲਾ ਸਲਵਾਰ ਨਹੀਂ ਬਣਾਉਣੀ, ਆਪਾਂ ਇਹਦੀ straight ਸਲਵਾਰ ਰੈਡੀ ਕਰਨੀ ਆ ਜੀ, ਫਿਰ ਆਪਾਂ ਆਹ ਵਾਲੇ ਕੱਪੜੇ ਦੇ ਬਾਹਾਂ ਰੈਡੀ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਕਮੀਜ਼ ਦੀ ਮਾਰਕਿੰਗ ਕਰਕੇ ਦੱਸ ਦਿਆਂਗੇ।
ਆ ਦੇਖੋ ਜੀ, ਕੱਪੜੇ ਨੂੰ ਆਪਾਂ ਇਦਾਂ ਨਾ ਚਾਰ ਤਹਿਆਂ ਦੇ ਵਿੱਚ ਫੋਲਡ ਕਰ ਲੈਣਾ। ਦੇਖੋ, ਇਦਾਂ ਆਪਾਂ ਡਬਲ ਤਹਿ ਕਰ ਲਈ, ਇਹਦੀਆਂ ਚਾਰ ਤਹਿਆਂ ਬਣ ਗਈਆਂ, ਦੋਵੇਂ ਪੱਲੇ ਨੇ। ਪ੍ਰਿੰਟਡ ਸੂਟ 'ਚ ਆਪਾਂ ਇਹ ਜ਼ਰੂਰ ਧਿਆਨ ਰੱਖਣਾ ਹੁੰਦਾ ਵੀ ਜਿਹੜੇ ਆਪਣੇ ਫੁੱਲ ਨੇ ਉਹਨਾਂ ਦੇ ਮੂੰਹ ਕਿੱਧਰ ਨੂੰ ਨੇ। ਜੇ ਫੁੱਲਾਂ ਦੇ ਮੂੰਹ ਇੱਕ ਸਾਈਡ ਨੂੰ ਨੇ ਤਾਂ ਆਪਾਂ ਨੂੰ ਇੱਕ ਪੱਲੇ ਦਾ ਪਾਸਾ ਚੇਂਜ ਕਰਨਾ ਪੈਂਦਾ। ਦੇਖੋ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਰੱਖਣਾਗਾ ਤੀਰਾ। ਇਹਨਾਂ ਦੀ ਜੀ ਆਪਾਂ ਇੱਕੀ ਬ੍ਰੈਸਟ ਦੀਆਂ ਪਾਉਣੀਆਂ ਨੇ ਕਾਟਾਂ। ਦੇਖੋ, ਤੀਰਾ ਹੈਗਾ ਇਹਨਾਂ ਦਾ, ਦੇਖੋ ਜੀ, ਤੀਰਾ ਰੱਖਿਆ ਆਪਾਂ ਸਾਢੇ ਛੇ ਇੰਚ, ਠੀਕ ਹੈ ਜੀ। ਜਿਹੜਾ ਨੀਚੇ ਨੂੰ ਆਪਾਂ ਮੋਢਾ ਰੱਖਣਾ, ਬੱਚਿਆਂ ਨੂੰ ਛੱਡ ਕੇ ਹਰ ਇੱਕ ਸਾਈਜ਼ 'ਚ ਜੀ ਆਪਾਂ ਸਾਢੇ ਸੱਤ ਇੰਚ ਰੱਖ ਦੇਵਾਂਗੇ। ਲਓ ਜੀ, ਆਪਾਂ ਜਿੱਥੋਂ ਉੱਪਰੋਂ ਸਾਢੇ ਛੇ ਰੱਖਿਆ, ਇੱਥੇ ਆਪਾਂ ਅੱਧਾ ਇੰਚ ਜੀ ਘਟਾ ਦੇਣਾ ਹਰ ਇੱਕ ਸਾਈਜ਼ 'ਚ। ਹਰ ਇੱਕ ਸਾਈਜ਼ 'ਚ ਆਪਾਂ ਅੱਧਾ ਇੰਚ ਜਦੋਂ ਘਟਾ ਕੇ ਕਾਟ ਪਾਵਾਂਗੇ ਮੋਢੇ ਦੀ, ਤਾਂ ਆਪਣੇ ਮੋਢੇ 'ਚ ਵਲ ਨਹੀਂ ਪੈਂਦੇ ਜੀ। ਐਦਾਂ ਜੀ ਆਪਾਂ ਬਾਕਸ ਰੈਡੀ ਕਰ ਲੈਣਾ। ਲਓ ਜੀ, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਉੱਪਰ ਪਾਉਣੀ ਆ ਅੱਧਾ ਇੰਚ ਦੀ ਕਾਟ, ਠੀਕ ਹੈ ਜੀ। ਆ ਅੱਧਾ ਇੰਚ ਦੀ ਕਾਟ ਇਹ ਐਦਾਂ ਜੀ ਤਿਰਸੀ ਪੈ ਜਾਂਦੀ ਹੁੰਦੀ, ਇਹਦੇ ਨਾਲ ਜਿਹੜੇ ਆਪਣੇ ਮੋਢੇ ਨੇ ਉਹ ਡਿੱਗਦੇ ਨਹੀਂ ਹੈਗੇ। ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਜੀ ਮੋਢੇ ਵਾਲੀਆਂ ਕਾਟਾਂ। ਦੇਖੋ, ਫਰੰਟ ਵਾਲੀ ਕਾਟ ਪਾਵਾਂਗੇ ਆਪਾਂ ਇੱਕ ਇੰਚ ਤੇ, ਤੇ ਬੈਕ ਵਾਲੀ ਕਾਟ ਪਾਉਣੀ ਆ ਜੀ ਆਪਾਂ ਦੋ ਇੰਚ ਤੇ, ਠੀਕ ਹੈ ਜੀ। ਫਰੰਟ ਵਾਲੀ ਇੱਕ ਤੇ ਤੇ ਬੈਕ ਵਾਲੀ ਦੋ ਤੇ। ਜਿਹੜੀ ਆਪਾਂ ਮੋਢੇ 'ਚ ਗਲਾਈ ਪਾਉਣੀ ਆ, ਇਹ ਪਾਉਣੀ ਆ ਆਪਾਂ ਆਪਣੇ ਬ੍ਰੈਸਟ ਦੇ ਨਾਪ ਮੁਤਾਬਕ। ਦੇਖੋ, ਇਹਨਾਂ ਦੀ ਬ੍ਰੈਸਟ ਹੈਗੀ ਹੈਗੀ ਇੱਕੀ ਇੰਚ, ਇੱਕੀ ਦਾ ਅੱਧ ਹੋ ਗਿਆ ਸਾਢੇ ਦਸ ਇੰਚ। ਆਪਾਂ ਹਾਫ ਕਰਨਾ ਇੱਕੀ ਦਾ। ਦੇਖੋ, ਆਪਾਂ ਸਾਢੇ ਦਸ ਇੰਚ ਤੇ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਸਾਢੇ ਦਸ ਇੰਚ ਤੇ ਆਪਾਂ ਬ੍ਰੈਸਟ ਦੇ ਨਾਪ 'ਚ ਕੁਝ ਵੀ ਵਧਾਉਣਾ ਘਟਾਉਣਾ ਨਹੀਂ ਹੈਗਾ। ਹੁਣ ਆਪਾਂ ਇੰਚੀ ਟੇਪ ਚੱਕਣਾ ਨਹੀਂ, ਇੱਥੇ ਹੀ ਰੱਖਣਾ। ਆਪਾਂ ਇਦਾਂ ਫੋਲਡ ਕਰਕੇ ਇਹਦਾ ਹਾਫ ਕਰ ਲਓ। ਜਿੰਨਾ ਇਹ ਆ ਗਿਆ ਦੇਖੋ, ਓਨੇ ਹੀ ਆਪਾਂ ਨਿਸ਼ਾਨੀ ਇੱਥੇ ਲਾਉਣੀ ਹੈਗੀ। ਪਿਛਲੀ ਕਾਟ ਪਾਉਣੀ ਆ ਆਪਾਂ ਪੰਜ ਇੰਚ ਤੇ। ਆ ਲਓ ਜੀ, ਹੁਣ ਪਾਵਾਂਗੇ ਆਪਾਂ ਮੋਢੇ ਦੀ ਗਲਾਈ। ਆ ਲਓ ਜੀ, ਆ ਪੈ ਗਈ ਪਿਛਲੀ ਆਪਣੀ ਪਿਛਲੀ ਕਾਟ ਤੇ ਆ ਪੈ ਗਈ ਆਪਣੀ ਦੇਖੋ, ਆ ਪੈ ਗਈ ਆਪਣੀ ਫਰੰਟ ਵਾਲੀ ਕਾਟ, ਆ ਪੈ ਗਈ ਆਪਣੀ ਬੈਕ ਵਾਲੀ ਕਾਟ। ਹੁਣ ਆਪਾਂ ਰੱਖਣੀ ਆ ਜੀ ਸਾਈਡ ਸਿਲਾਈ। ਆ ਦੇਖੋ ਜੀ, ਸਾਈਡ ਸਿਲਾਈ ਦਾ ਨਿਸ਼ਾਨ ਲਾਇਆ ਆਪਾਂ, ਮਾਰਕ ਕੀਤਾ ਤੇਈ ਇੰਚ ਤੇ। ਜਿਹੜੀ ਸਾਈਡ ਸਿਲਾਈ ਹੈ ਆਪਣੀ ਲੱਗਦੀ ਹੁੰਦੀ ਹੈ ਜੀ ਹਾਈਟ ਮੁਤਾਬਕ। ਇਹਨਾਂ ਦੀ ਹਾਈਟ ਲੰਬੀ ਹੈਗੀ, ਆਪਾਂ ਤੇਈ ਇੰਚ ਤੇ ਸਾਈਡ ਸਿਲਾਈ ਲਾਈ ਆ। ਦੇਖੋ, ਜਿਹੜੀ ਕਮਰ ਆ ਗਈ, ਕਮਰ ਦੇਖੋ ਆ ਸੀ ਏਦਾਂ ਸੋਲਾਂ ਇੰਚ, ਇੱਥੋਂ ਤੋਂ ਲੈ ਕੇ ਇੱਥੇ ਤੱਕ ਸੋਲਾਂ ਹੋ ਗਿਆ। ਆਪਾਂ ਸੋਲਾਂ ਇਹਦਾ ਹਾਫ ਨਹੀਂ ਕਰਨਾ, ਆਪਾਂ ਸਾਢੇ ਸੱਤ ਇੰਚ ਤੇ ਨਿਸ਼ਾਨ ਲਾਵਾਂਗੇ। ਦੇਖੋ, ਕਮਰ ਦਾ ਨਿਸ਼ਾਨ ਲਾਇਆ ਆਪਾਂ ਸਾਢੇ ਸੱਤ ਇੰਚ ਤੇ।
ਦੇਖੋ ਜੀ, ਆਪਣੀ ਕਮਰ ਹੈਗੀ ਹੈਗੀ ਅਠਾਰਾਂ ਇੰਚ, ਅਠਾਰਾਂ ਦਾ ਅੱਧ ਹੋ ਗਿਆ ਨੌਂ ਇੰਚ। ਆਪਾਂ ਕਮਰ ਦੇ ਵਿੱਚ ਇੱਕ ਜਾਂ ਅੱਧਾ ਇੰਚ ਵਧਾ ਕੇ ਰੱਖਣਾ ਹੁੰਦਾ, ਆਪਾਂ ਬ੍ਰੈਸਟ ਦੇ ਵਿੱਚ ਕੁਝ ਨਹੀਂ ਵਧਾਉਣਾ ਹੁੰਦਾ, ਹਿੱਪ 'ਚ ਨਹੀਂ ਵਧਾਉਣਾ ਹੁੰਦਾ। ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਆਪਾਂ ਸਾਰੀ ਫਿਟਿੰਗ 'ਚ ਵਧਾਉਣਾ ਹੁੰਦਾ। ਨਹੀਂ ਜੀ, ਪਲੇਟਸ ਦਾ ਜਿਹੜਾ ਕੱਪੜਾ ਗਾ ਉਹ ਸਿਰਫ ਕਮਰ ਦੇ ਵਿੱਚ ਹੀ ਹੁੰਦਾ ਗਾ। ਜਦੋਂ ਆਪਾਂ ਪਲੇਟਸ ਪਾਉਣੇ ਆ ਤਾਂ ਕਮਰ ਦੇ ਹੀ ਸਾਈਜ਼ ਘਟਦਾ ਗਾ। ਆਪਾਂ ਪਲੇਟਸ 'ਚ ਅੱਧਾ ਇੰਚ ਵਧਾ ਲਓ, ਚਾਹੇ ਤੁਸੀਂ ਇੱਕ ਇੰਚ, ਜਿੰਨੀ ਡੂੰਘੀ ਤੁਸੀਂ ਪਲੇਟ ਪਾਉਣੀ ਆ, ਇੱਕ ਇੰਚ ਤੋਂ ਡੂੰਘੀ ਨਹੀਂ ਪਾਉਣੀ, ਅੱਧਾ ਇੰਚ ਜਾਂ ਇੱਕ ਇੰਚ ਵਧਾ ਕੇ ਰੱਖੋ। ਪਲੇਟ 'ਚ ਆਪਾਂ ਵਧਾ ਕੇ ਰੱਖਣਾ ਜੀ। ਹੁਣ ਇਹਨਾਂ ਦੀ ਹਿੱਪ ਹੈਗੀ ਆ ਦੇਖੋ ਜੀ ਬਾਈ ਇੰਚ, ਬਾਈ ਦਾ ਹਾਫ ਹੋ ਗਿਆ ਗਿਆਰਾਂ ਇੰਚ। ਆਪਾਂ ਇੱਥੇ ਗਿਆਰਾਂ ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਇਹ ਸਾਰੀ ਮਾਰਕ ਜਿਹੜੇ ਆਪਣੇ ਲਾਏ ਹੋਏ ਨੇ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਐਦਾਂ ਮਿਲਾ ਲੈਣੇ ਆ। ਦੇਖੋ ਜੀ, ਕਦੇ ਵੀ ਆਪਾਂ ਡਾਇਰੈਕਟ ਨਹੀਂ ਮਿਲਾਉਣੇ ਹੈਗੇ ਵੀ ਆਪਾਂ ਐਦਾਂ ਫਿਟਿੰਗ ਦੇ ਦੋ। ਉਹ ਜੇ ਹਲਕਾ ਜਿਹਾ ਚਾਕ ਬਾਹਰ ਨੂੰ ਆ ਗਿਆ ਤਾਂ ਇੱਥੇ ਬਾਹਰ ਝੋਲ ਪੈਣ ਲੱਗ ਜਾਂਦਾ, ਗਲਾਈ ਚ ਆ ਜਾਂਦੀ ਹੈ, ਅੰਦਰ ਨੂੰ ਆ ਗਿਆ ਤਾਂ ਕਮੀਜ਼ ਟਾਈਟ ਹੋ ਜਾਊਗਾ। ਹੁਣ ਦੇਖੋ ਆਪਾਂ ਸਿਲਾਈ ਦੇਖੋ ਧੁਰ ਤੱਕ ਲਾਤੀ, ਐਦਾਂ ਨਿਸ਼ਾਨ ਲਾਤਾ ਨਾ। ਇਹ ਜਿਹੜੀਆਂ ਮੇਰੀਆਂ ਭੈਣਾਂ ਦੇ ਮੋਢੇ 'ਚ ਦੇ ਨੀਚੇ ਝੋਲ ਪੈਂਦਾ, ਉਹ ਤਾਂ ਹੀ ਪੈਂਦਾ ਜਦੋਂ ਆਹ ਚੀਜ਼ ਤਿਰਸੀ ਇਕੱਠੀ ਹੋ ਜਾਂਦੀ ਹੈ। ਇੱਥੇ ਆਪਾਂ ਜੀ ਦੋ ਇੰਚ ਜਦੋਂ ਆਪਾਂ ਸਿਲਾਈ ਲਾਉਣੀ ਆ ਤਾਂ ਇਹ ਗਲਾਈ 'ਚ ਲਾਉਣੀ ਆ, ਇਸ ਤਰ੍ਹਾਂ ਬਿਲਕੁਲ ਸਿੱਧੀ ਕਰਕੇ ਐਦਾਂ ਗਲਾਈ 'ਚ ਲੈ ਕੇ ਆਉਣੀ ਆ। ਇੱਥੋਂ ਜੀ ਕੁਝ ਵੀ ਆਪਣਾ ਟਾਈਟ ਨਹੀਂ ਹੋਊਗਾ। ਤੇ ਹੁਣ ਆਪਾਂ ਪਾਉਣੀਆਂ ਨੇ ਜੀ ਪਲੇਟਸ। ਦੇਖੋ ਪਲੇਟਸ ਪਾਵਾਂਗੇ ਆਪਾਂ ਇਹਨਾਂ ਦੀਆਂ ਬਾਰਾਂ ਇੰਚ ਤੇ, ਤੇ ਬਣ ਕੇ ਇਹ ਗਿਆਰਾਂ ਇੰਚ ਤਿਆਰ ਰਹਿ ਜਾਣਗੀਆਂ। ਤੇ ਨੀਚੇ ਨੂੰ ਜਿਹੜੀ ਇਹਨਾਂ ਦੀ ਲੈਂਥ ਆ ਗਈ ਉਹ ਰੱਖਣੀ ਆ ਆਪਾਂ ਸੱਤ ਇੰਚ। ਇਹਨਾਂ ਦੀ ਚੌੜਾਈ ਸਾਢੇ ਤਿੰਨ ਇੰਚ ਜੀ, ਇੱਥੋਂ ਵੀ ਸਾਢੇ ਤਿੰਨ ਇੰਚ। ਸਕੇਲ ਦੀ ਹੈਲਪ ਨਾਲ ਆਪਾਂ ਕਰ ਲੈਣਾ ਜੀ ਸਿੱਧਾ, ਇਸ ਤਰ੍ਹਾਂ ਲਾਈਨ ਬਣਾ ਲੈਣੀ ਹੈ। ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਆਪਾਂ ਨੀਚੇ ਨਹੀਂ ਉੱਪਰ ਰੱਖਣਾ ਇੰਚੀ ਟੇਪ, ਆਹ ਵਾਲੇ ਆਹ ਵਾਲੀ ਲਾਈਨ ਤੋਂ ਉੱਪਰ ਇੱਥੇ ਰੱਖ ਲਿਆ ਜੀ। ਇਸ ਤਰ੍ਹਾਂ ਦੋ ਇੰਚ ਦਾ ਪਾ ਦੇਣਾ ਆਪਾਂ ਫਰਕ ਤੇ ਐਦਾਂ ਲਾਈਨ ਬਣਾ ਲੈਣੀ ਹੈ। ਆ ਦੇਖੋ ਜੀ, ਆਹ ਹੋ ਗਈ ਆਪਣੀ ਸਾਈਡ ਵਾਲੀ ਪਲੇਟ। ਐਸੇ ਤਰ੍ਹਾਂ ਹੀ ਜੀ ਆਪਾਂ ਆਹ ਵਾਲੀ ਪਲੇਟ ਪਾ ਲੈਣੀ ਆ ਇਸ ਤਰ੍ਹਾਂ, ਬਿਲਕੁਲ ਸੇਮ ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਨਾਲ ਮਿਲਾ ਲੈਣਾ। ਆ ਲਓ ਜੀ, ਆਹ ਆਪਣੀ ਫਰੰਟ ਵਾਲੇ ਪੱਲੇ ਦੀ ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਕਰਾਂਗੇ ਜੀ ਇਹਦੀ ਕਟਿੰਗ।
ਹੁਣ ਆਪਾਂ ਕੀ ਕਰਨਾ, ਦੇਖੋ ਹੁਣ ਆਪਾਂ ਨਾ ਫਰੰਟ ਵਾਲਾ ਪੱਲਾ ਚੱਕ ਲੈਣਾ ਤੇ ਬੈਕ ਵਾਲਾ ਪਿੱਛੇ ਕੱਢ ਦੇਣਾ। ਬੈਕ ਵਾਲਾ ਕੱਢਣ ਤੋਂ ਬਾਅਦ ਆਪਾਂ ਫਰੰਟ ਵਾਲੀ ਕਾਟ ਪਾ ਲੈਣੀ ਹੈਗੀ। ਆ ਲਓ ਜੀ, ਆ ਪੈ ਗਈ ਆਪਣੀ ਕਾਟ। ਹੁਣ ਆਪਾਂ ਬੈਕ ਵਾਲੇ ਪੱਲੇ ਦੀ ਕਟਿੰਗ ਕਰਾਂਗੇ। ਦੇਖੋ ਜੀ, ਆਹ ਗਾ ਆਪਣਾ ਬੈਕ ਵਾਲਾ ਪੱਲਾ। ਆਪਾਂ ਸਭ ਤੋਂ ਪਹਿਲਾਂ ਨੈਕ ਦੀ ਕਟਿੰਗ ਕਰਨੀ ਹੈਗੀ। ਦੇਖੋ ਢਾਈ ਇੰਚ ਆਪਾਂ ਲੈਣੀ ਆ ਚੜਾਈ, ਢਾਈ ਇੰਚ ਲਈ ਆਪਾਂ ਚੜਾਈ ਤੇ ਨੀਚੇ ਨੂੰ ਆਪਾਂ ਗਲਾ ਦੀ ਕਟਿੰਗ ਕਰਨੀ ਆ। ਦੇਖੋ ਜੀ ਸਾਢੇ ਛੇ ਇੰਚ ਤੇ। ਲਓ ਜੀ, ਇਸ ਤਰ੍ਹਾਂ ਆਪਾਂ ਪਾ ਦੇਣੀ ਆ ਗਲੇ ਦੀ ਗੁਲਾਈ, ਇਸ ਤਰ੍ਹਾਂ। ਲਓ ਜੀ, ਆ ਹੋ ਗਈ ਆਪਣੀ ਗਲੇ ਦੀ ਗੁਲਾਈ। ਤੇ ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ ਆਪਾਂ ਪਿਛਲੀ ਫਰੰਟ ਵਾਲੀਆਂ ਵੀ ਬਾਰਾਂ ਤੇ, ਇਹ ਵੀ ਜੀ ਬਾਰਾਂ ਤੇ, ਤੇ ਨੀਚੇ ਨੂੰ ਆਪਾਂ ਇਹਨਾਂ ਦੀ ਇੱਕ ਇੰਚ ਲੈਂਥ ਵਧਾ ਕੇ ਰੱਖਣੀ ਆ। ਫਰੰਟ ਵਾਲੀਆਂ ਦੇਖੋ ਆਪਾਂ ਸੱਤ ਤੇ ਪਾਈਆਂ ਸੀ, ਇਹ ਪਾਵਾਂਗੇ ਜੀ ਅੱਠ ਤੇ। ਜਿਹੜੀਆਂ ਪਿਛਲੀਆਂ ਪਲੇਟਸ ਹੁੰਦੀਆਂ ਨੇ ਆਪਾਂ ਚਾਹੇ ਇੱਕ ਇੰਚ ਚਾਹੇ ਡੇਢ ਇੰਚ ਤੱਕ ਆਪਾਂ ਵਧਾ ਸਕਦੇ ਹਾਂ, ਆਪਾਂ ਨੂੰ ਵਧਾ ਕੇ ਰੱਖਣੀਆਂ ਚਾਹੀਦੀਆਂ ਨੇ। ਫਿਰ ਆਪਣੇ ਪਿਛਲੇ ਪੱਲੇ 'ਚ ਹਿੱਪ ਕੋਲੇ ਕਮਰ ਕੋਲੇ ਝੋਲ ਨਹੀਂ ਪੈਂਦਾ ਹੈਗਾ। ਸਾਢੇ ਤਿੰਨ ਇੰਚ ਇਹਨਾਂ ਦੀ ਚੌੜਾਈ ਰੱਖਣੀ ਹੈ ਜੀ। ਲਓ ਜੀ, ਸਕੇਲ ਦੀ ਹੈਲਪ ਦੇ ਨਾਲ ਆਪਾਂ ਇਹ ਲਾਈਨ ਨੂੰ ਆਪਸ ਵਿੱਚ ਮਿਲਾ ਲੈਣਾ। ਹੁਣ ਆਪਾਂ ਕੀ ਕਰਨਾ, ਦੇਖੋ ਇੰਚੀ ਟੇਪ ਦੇ ਤਿੱਖੇ ਹਿੱਸੇ ਦੇ ਨਾਲ ਇਧਰਲੀ ਮਾਰਕਿੰਗ ਉਧਰ ਕਰ ਲਓ। ਜਿਹੜੇ ਫਰੰਟ ਵਾਲੇ ਪੱਲੇ ਦੀ ਮਾਰਕਿੰਗ ਹੁੰਦੀ ਹੈ ਜੀ, ਕਮੀਜ਼ ਨੂੰ ਐਦਾਂ ਸਿੱਧਾ ਕਰਕੇ ਆਪਸ ਵਿੱਚ ਮਿਲਾ ਕੇ ਹੱਥਾਂ ਦੇ ਨਾਲ ਹਲਕੀ ਹਲਕੀ ਪ੍ਰੈਸ ਕਰ ਲਓ, ਹੱਥਾਂ ਦੇ ਨਾਲ ਐਦਾਂ ਐਦਾਂ ਕਰ ਲਓ, ਸਾਰੀ ਮਾਰਕਿੰਗ ਦੂਸਰੀ ਸਾਈਡ ਚਲੀ ਜਾਂਦੀ ਹੈ ਜੀ। ਇਹ ਇੱਕ ਪਲੇਟ ਹੁੰਦੀ ਹੈ ਤਾਂ ਕਰਕੇ ਆਪਾਂ ਐਦਾਂ ਮਾਰਕ ਕਰ ਲੈਂਦੇ ਆਂਗੇ। ਆ ਲਓ ਜੀ, ਆਪਣੀ ਦੇਖੋ ਕਟਿੰਗ ਹੋ ਗਈ ਕਮੀਜ਼ ਦੀ। ਆ ਦੇਖੋ ਆਪਣੀ ਗਲਾ ਦੇਖੋ ਬਿਲਕੁਲ ਗੋਲ ਸ਼ੇਪ ਦੇ ਵਿੱਚ ਰੈਡੀ ਹੋਇਆਗਾ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਹਾਂਜੀ, ਆ ਦੇਖੋ ਜੀ, ਹੁਣ ਆਪਾਂ ਬਾਂਹ ਦੀ ਕਟਿੰਗ ਕਰਨੀ ਆ। ਦੇਖੋ ਆਪਾਂ ਤੁਹਾਨੂੰ ਬਾਂਹ ਦੀ ਲੈਂਥ ਦੱਸਦੇ ਆ ਪਹਿਲਾਂ। ਦੇਖੋ ਆਪਾਂ ਬਾਹਾਂ ਸੋਲਾਂ ਇੰਚ ਤਿਆਰ ਰੱਖਣੀਆਂ ਨੇ, ਸੋਲਾਂ ਇੰਚ ਤਿਆਰ ਰੱਖਣੀਆਂ ਨੇ। ਤਿੰਨ ਇੰਚ ਆਪਾਂ ਕੱਪੜਾ ਐਕਸਟਰਾ ਲਿਆ ਹੈਗਾ, ਦੋ ਇੰਚ ਨੀਚੇ ਫੋਲਡ ਕਰਨ ਵਾਸਤੇ ਤੇ ਇੱਕ ਇੰਚ ਉੱਪਰਲੀ ਕਾਟ ਤੇ ਉੱਪਰ ਸਿਲਾਈ ਵਾਸਤੇ। ਤੇ ਜਿਹੜੀ ਕੱਪੜੇ ਦੀ ਚੌੜਾਈ ਹੈਗੀ ਦੇਖੋ, ਸਾਢੇ ਕੁ ਗਿਆਰਾਂ ਇੰਚ ਆਪਣੇ ਕੱਪੜੇ ਦੀ ਚੌੜਾਈ ਆ, ਡਬਲ ਤਹਿ ਦੇ ਵਿੱਚ ਇਹ ਕੱਪੜਾ। ਦੋ ਬਾਹਾਂ ਦੀ ਇਕੱਠੀ ਕਟਿੰਗ ਦੋਵਾਂ ਦੀ ਕਰਾਂਗੇ। ਆ ਦੇਖੋ ਜੀ, ਬਾਂਹ ਦੀ ਕਟਿੰਗ ਕਰਨ ਤੋਂ ਪਹਿਲਾਂ ਆਪਾਂ ਨਾ ਇੱਥੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਇੰਨਾ ਹਿੱਸਾ ਆਪਣਾ ਸਿਲਾਈ ਚ ਆਊਗਾ। ਆਪਾਂ ਹੁਣ ਇੱਥੇ ਇੰਚੀ ਟੇਪ ਰੱਖਣਾ, ਆਪਾਂ ਫਰੰਟ ਵਾਲਾ ਪੱਲਾ ਨਾਪਣਾ। ਆ ਲਓ ਜੀ, ਇਸ ਤਰ੍ਹਾਂ ਇੰਚੀ ਟੇਪ ਘੁਮਾਈ ਜਾਣਾ, ਆਹ ਵਾਲੀ ਉਂਗਲ ਇੱਥੇ ਰੱਖਣੀ ਹੈ, ਘੁਮਾ ਲੈਣਾ। ਦੇਖੋ ਆਪਣਾ ਮੋਢਾ ਹੈਗਾ ਗਾ ਦਸ ਇੰਚ, ਪੌਣੇ ਕੁ ਦਸ ਇੰਚ ਤਿਆਰ ਹੈਗਾ। ਆਪਾਂ ਅੱਧਾ ਇੰਚ ਘਟਾਉਣਾ ਗਾ, ਆਪਾਂ ਇੱਥੇ ਅੱਧਾ ਇੰਚ ਘਟਾਉਣਾ ਗਾ। ਦੇਖੋ ਅੱਧਾ ਇੰਚ ਘਟਾ ਕੇ ਮਾਰਕ ਕੀਤਾ ਗਾ। ਇੱਥੋਂ ਜਿਹੜੀ ਨੀਚੇ ਨੂੰ ਕਾਟ ਪੈਣੀ ਆ, ਇਹ ਦੇਖੋ ਜੀ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਤਿੰਨ ਇੰਚ ਤੇ ਹੀ ਪਾਉਣੇ ਆ। ਆ ਲਓ ਜੀ, ਤਿੰਨ ਇੰਚ ਤੇ। ਤੇ ਜਿਹੜੀ ਆਪਾਂ ਉੱਪਰੋਂ ਗਲਾਈ ਪਾਉਣੀ ਹੈਗੀ, ਦੇਖੋ ਇਹ ਪਾਉਣੀ ਹੈ ਜੀ ਆਪਾਂ ਢਾਈ ਇੰਚ ਤੇ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਆਪਾਂ ਸਕੇਲ ਨਾਲ ਮਿਲਾ ਲੈਣਾ। ਦੇਖੋ ਜੀ, ਆਪਾਂ ਮਿਲਾ ਲੈਣਾ ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਲਾਈਨ ਬਣਾ ਲਈ। ਲਾਈਨ ਬਣਾਉਣ ਤੋਂ ਬਾਅਦ ਆਪਾਂ ਕੀ ਕਰਨਾ, ਐਦਾਂ ਦੇਖੋ ਇੱਥੋਂ ਤੋਂ ਲੈ ਕੇ ਇੱਥੇ ਤੱਕ ਇੰਚੀ ਟੇਪ ਨੂੰ ਫੋਲਡ ਕਰ ਲੈਣਾ। ਇੱਥੇ ਤੱਕ ਕੀਤਾ ਜੀ ਆਪਾਂ, ਆਪਾਂ ਇਹਦਾ ਹਾਫ ਕਰਕੇ ਮਾਰਕ ਕਰ ਲਿਆ। ਹੁਣ ਆਪਾਂ ਜੀ ਇੱਕ ਇੰਚ ਦੀ ਕਾਟ ਪਾਉਣੀ ਆ, ਅੱਧਾ ਇੰਚ ਦੀ ਇੱਧਰ, ਅੱਧਾ ਇੰਚ ਦੀ ਇੱਧਰ, ਇਹ ਪੂਰੀ ਇੱਕ ਦੀ ਹੋ ਗਈ। ਦੇਖੋ ਹੁਣ ਆਪਾਂ ਜਿਹੜੀ ਗਲਾਈ ਪਾਉਣੀ ਆ, ਆਪਾਂ ਸਿਰੇ ਤੋਂ ਪਾਉਣੀ ਆ। ਦੇਖੋ ਜੀ, ਜੇ ਆਪਣੇ ਮੋਢੇ ਦੀ ਕਟਾਈ ਸਹੀ ਹੋ ਗਈ, ਬਾਂਹ ਦੀ ਗਲਾਈ ਸਹੀ ਪੈ ਗਈ, ਆਪਾਂ ਨੂੰ ਸੂਟ ਦੀ ਸਟਿਚਿੰਗ ਕਰਨ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ, ਨਾ ਹੀ ਆਪਣੇ ਮੋਢੇ 'ਚ ਵਲ ਪੈਣ ਤੇ ਨਾ ਹੀ ਆਪਣੇ ਆਰਮ ਹੋਲ ਦੇ ਨੀਚੇ ਝੋਲ ਆਵੇ। ਹੁਣ ਜਿਹੜੀ ਆਪਾਂ ਆਹ ਵਾਲੀ ਕਾਟ ਆ, ਇਹ ਵੀ ਜੀ ਆਪਾਂ ਗਲਾਈ ਸਿਰੇ ਤੱਕ ਪਾਉਣੀ ਆ ਇਸ ਤਰ੍ਹਾਂ। ਦੇਖੋ ਇੱਕ ਲੀਫ ਦੀ ਸ਼ੇਪ ਤਿਆਰ ਹੋ ਗਈ। ਇੱਥੋਂ ਆਹ ਵਾਲਾ ਆਪਣਾ ਐਕਸਟਰਾ ਕੱਪੜਾ ਵਾ। ਆ ਲਓ ਜੀ, ਆ ਪੈ ਗਈ ਆਪਣੀ ਬਾਂਹ ਦੀ ਕਾਟ। ਆ ਦੇਖੋ ਜੀ, ਆਹ ਵਾਲੀ ਆਪਣੀ ਫਰੰਟ ਵਾਲੀ ਕਾਟ ਆ, ਇਹ ਆਪਾਂ ਦੋ ਪੱਲਿਆਂ 'ਚ ਪਾਉਣੀ ਆ। ਜਦੋਂ ਆਪਾਂ ਕਾਟ ਪਾਉਣੀ ਆ ਨਾ, ਦੇਖੋ ਆ ਆਪਣਾ ਪ੍ਰਿੰਟ ਦਾ ਸਿੱਧਾ ਪਾਸਾ, ਇਹ ਦੋਵੇਂ ਆਪਸ 'ਚ ਜੁੜੇ ਹੋਣੇ ਚਾਹੀਦੇ ਨੇ। ਦੋ ਪੱਲੇ ਆਪਾਂ ਨੀਚੇ ਛੱਡ ਦੇਣੇ ਆ, ਦੋ 'ਚ ਆਪਾਂ ਕਾਟ ਪਾ ਲੈਣੀ ਆ, ਇੰਨਾ ਹਿੱਸਾ ਆਪਾਂ ਲਾਹ ਦੇਣਾ। ਚਾਹੇ ਤੁਸੀਂ ਸਿਲਾਈ ਕਰਨ ਟਾਈਮ ਇਹ ਕਾਟ ਪਾ ਸਕਦੇ ਹੋ। ਜਿੰਨੀ ਆਪਣੀ ਮੂਹਰੀ ਆ, ਦੇਖੋ ਇਹਨਾਂ ਦੀ ਮੂਹਰੀ ਹੈਗੀ ਆ ਜੀ ਸਾਢੇ ਪੰਜ ਇੰਚ, ਆਪਾਂ ਦੋ ਇੰਚ ਐਕਸਟਰਾ ਰੱਖਤਾ ਤੇ ਐਦਾਂ ਆਪਾਂ ਮਾਰਕ ਕਰ ਲੈਣਾ। ਆਪਾਂ ਡਾਇਰੈਕਟ ਨਹੀਂ ਲਾਉਣਾ ਹੈਗਾ ਵੀ ਆਪਾਂ ਐਦਾਂ ਲਾ ਲਾ। ਇੱਥੋਂ ਜੇ ਐਦਾਂ ਝੋਲ ਪਊ ਤਾਂ ਜਦੋਂ ਆਪਾਂ ਬਾਂਹ ਪਾਉਣੇ ਆਗੇ ਤਾਂ ਆਪਾਂ ਨੂੰ ਪ੍ਰੋਬਲਮ ਆਉਂਦੀ ਆ, ਨੀਚੇ ਨੂੰ ਕੱਪੜਾ ਆ ਜਾਂਦਾ ਜੀ ਉਹ। ਆ ਦੇਖੋ ਜੀ, ਐਕਸਟਰਾ ਕੱਪੜੇ ਦੀ ਕਰਤੀ ਆਪਾਂ ਕਟਿੰਗ। ਆ ਲਓ ਜੀ, ਆ ਦੇਖੋ ਜੀ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦਿਖਾਵਾਂਗੇ। ਆ ਦੇਖੋ ਜੀ, ਆਹ ਵਾਲਾ ਕੱਪੜਾ ਜਿਹੜਾ ਆਪਣਾ ਸੂਟ ਚੋਂ ਬਚਿਆ। ਦੇਖੋ ਜੀ, ਆਪਾਂ ਪਟਿਆਲਾ ਸਲਵਾਰ ਬਣਾਉਣੀ ਆ, ਜਿਹੜੇ ਆਪਣੇ ਕਮੀਜ਼ ਦੇ ਸਾਈਡ ਤੋਂ ਲੰਬੇ ਲੋਟ ਕੱਪੜਾ ਲਹਿੰਦਾ ਗਾ, ਉਹਦੇ ਆਪਾਂ ਪਾਉਣੇ ਸੀਗੇ, ਫਿਰ ਆਪਾਂ ਪੱਲੇ ਪਾਉਣੇ ਆ ਜੇ ਆਪਾਂ ਪੱਲੇ ਵਾਲੀ ਸਲਵਾਰ ਬਣਾਉਣੀ ਆ। ਹੁਣ ਆਪਾਂ ਦੇਖੋ ਇਹਦੀ ਕਰ ਰਹੀ ਆ straight ਸਲਵਾਰ ਰੈਡੀ। ਆ ਇਦਾਂ ਕੱਪੜਾ ਗਾ, ਇਦਾਂ ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ। ਦੇਖੋ ਇੱਥੋਂ ਫੜ ਕੇ ਇਦਾਂ ਫੋਲਡ ਕਰਕੇ ਇਦਾਂ ਜੀ ਚਾਰ ਤਹਿਾਂ 'ਚ ਰੱਖਣਾ ਆਪਾਂ ਕੱਪੜਾ, ਇਸ ਤਰ੍ਹਾਂ ਇਸ ਤਰ੍ਹਾਂ ਕੱਪੜਾ ਰੱਖ ਕੇ ਜੀ। ਦੇਖੋ ਜਿਹੜਾ ਓਪਨ ਪਾਸਾ ਉਹ ਤਾਂ ਆਪਾਂ ਰੱਖਿਆ ਇੱਧਰ, ਓਪਨ ਸਾਈਡ ਤਾਂ ਆਪਾਂ ਇੱਧਰ ਰੱਖੀ ਆ, ਤੇ ਜਿਹੜਾ ਕੱਪੜਾ ਬੰਦ ਆਗਾ ਉਹ ਰੱਖਿਆ ਆਪਾਂ ਆਪਣੀ ਸਾਈਡ। ਹੁਣ ਸਭ ਤੋਂ ਪਹਿਲਾਂ ਦੇਖੋ, ਆ ਦੇਖੋ ਜੀ, ਇਹਦੀ ਕੱਪੜੇ ਦੀ ਲੈਂਥ ਹੈਗੀ ਆ ਚੌਂਤੀ ਇੰਚ ਹੀ ਹੈਗੀ। ਆਪਾਂ ਕਟਿੰਗ ਨਹੀਂ ਕੀਤੀ, ਬਸ ਇੰਨਾ ਹੀ ਕੱਪੜਾ ਬਚਿਆ। ਚੌਂਤੀ ਇੰਚ ਆ ਗਿਆ, ਆਪਾਂ ਬੱਤੀ ਇੰਚ ਦੇ ਪੱਲੇ ਰੈਡੀ ਰੱਖਣੇ ਆ। ਸੱਤੀ ਇੰਚ ਸਲਵਾਰ ਆਪਣੀ ਤਿਆਰ ਆ ਗਈ, ਛੱਤੀ ਇੰਚ। ਬੱਤੀ ਇੰਚ ਦੇ ਆਪਾਂ ਨੀਚੇ ਦੇਖੋ ਪੱਲੇ ਪਾ ਕੇ ਚਾਰ ਇੰਚ ਦੀ ਜਦੋਂ ਬੈਲਟ ਪਾਵਾਂਗੇ ਤਾਂ ਛੱਤੀ ਸੱਤੀ ਇੰਚ ਦੀ ਸਲਵਾਰ ਦੇਖੋ ਆਪਣੀ ਇੱਥੇ ਰੈਡੀ ਹੋ ਜੂਗੀ। ਬੱਤੀ ਇੰਚ ਦਾ ਨੀਚੇ ਵਾਲੇ ਪੱਲੇ ਹੋ ਗਏ, ਚਾਰ ਇੰਚ ਦੀ ਆਪਣੀ ਬੈਲਟ ਹੋ ਗਈ, ਸੱਤੀ ਇੰਚ ਦੀ ਸਲਵਾਰ ਰੈਡੀ ਹੋ ਜੂ। ਤੁਸੀਂ ਬੈਲਟ ਚਾਰ, ਸਾਢੇ ਚਾਰ, ਪੰਜ ਇੰਚ ਤੱਕ ਪਾ ਸਕਦੇ ਹੋ, ਇਸ ਤੋਂ ਵੱਡੀ ਬੈਲਟ ਨਹੀਂ ਪਾਉਣੀ। ਆਪਾਂ ਇਹ ਸਲਵਾਰ ਦੇ ਪਾਉਣੀ ਆ ਜੀ ਚਾਰ ਇੰਚ ਦੀ ਬੈਲਟ, ਕਿਉਂਕਿ ਮੈਨੂੰ ਜੀ ਜ਼ਿਆਦਾ ਵੱਡੀ ਬੈਲਟ ਸਹੀ ਨਹੀਂ ਲੱਗਦੀ। ਆਪਾਂ ਚੌਂਤੀ ਇੰਚ ਹੀ ਸਾਰਾ ਰੱਖ ਲੈਣਾ। ਦੇਖੋ ਕੁਝ ਸਿਲਾਈ ਚ ਆ ਜਾਊਗਾ ਉੱਪਰ ਤੇ ਨੀਚੇ, ਕੁਝ ਸਲਵਾਰ ਦੇ ਵਿੱਚ ਢਾਲ ਪੈ ਜਾਣੀ ਹੈਗੀ, ਤੇ ਆਪਣੇ ਜਿਹੜੇ ਪੱਲੇ ਨੇ ਬਣਨ ਤੋਂ ਬਾਅਦ ਨੀਚੇ ਵਾਲਾ ਘੇਰਾ ਬੱਤੀ ਹੋਈ ਤਿਆਰ ਰਹਿ ਜਾਣਾ। ਹੁਣ ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਆਸਣ ਰੱਖਣਾ ਗਾ। ਆਸਣ ਰੱਖਣਾ ਦੇਖੋ ਜੀ ਆਪਾਂ ਸਾਢੇ ਨੌ ਇੰਚ, ਠੀਕ ਹੈ ਜੀ, ਸਾਢੇ ਨੌ ਇੰਚ ਆਸਣ। ਤੇ ਆਪਣੀ ਸਲਵਾਰ ਦੀ ਜਿਹੜੀ ਮੂਰੀ ਹੈਗੀ ਉਹ ਹੈਗੀ ਆ ਅੱਠ ਇੰਚ ਤਿਆਰ, ਠੀਕ ਹੈ ਜੀ। ਆਪਾਂ ਸਾਢੇ ਨੌ ਇੰਚ ਤੇ ਕਟਿੰਗ ਕਰਨੀ ਹੈ। ਆ ਲਓ ਜੀ, ਪੁਆਇੰਟ ਨੂੰ ਇਹਦੇ ਨਾਲ ਮਿਲਾ ਲੈਣਾ। ਤੁਸੀਂ ਚਾਹੋ ਤਾਂ ਆਹ ਵਾਲੇ ਸਕੇਲ ਦੇ ਨਾਲ ਵੀ ਮਿਲਾ ਸਕਦੇ ਹੋ, ਇਸ ਤਰ੍ਹਾਂ ਬਿਲਕੁਲ ਸਿੱਧੀ ਸ਼ੇਪ ਬਣ ਜੂ ਪਿੱਛੋਂ। ਪਰ ਮੈਂ ਇਹਦੇ ਨਾਲ ਕਰਦੀ ਹੁੰਨੀ ਆ ਜੀ। ਇਹਦੇ ਨਾਲ ਜਿਹੜੀ ਇੱਥੇ ਫਿਰ ਕੀ ਹੁੰਦਾ, ਜਿਹੜੀ ਆਹ ਵਾਲੀ ਸ਼ੇਪ ਆ ਇਹ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਹੈਗੀ, ਪਿੱਛੇ ਬੁਲਬੁਲਾ ਜਿਹਾ ਨਹੀਂ ਬਣਦਾ ਪੌਂਚੇ ਕੋਲੇ। ਆਹ ਲਓ ਜੀ, ਬਸ ਇੰਨਾ ਕੀ ਕੰਮ ਹੁੰਦਾ ਜੀ ਸਟ੍ਰੇਟ ਸਲਵਾਰ ਦਾ। ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ ਹੋ ਗਈ।
ਆ ਲਓ ਜੀ, ਆ ਹੋ ਗਈ ਆਪਣੀ straight salwar ਦੀ ਕਟਿੰਗ। ਹੁਣ ਜਿਹੜਾ ਆਹ ਵਾਲਾ ਕੱਪੜਾ ਤੁਸੀਂ ਇਹਦੇ ਵਿੱਚੋਂ ਜੋੜ ਪਾ ਕੇ ਬੈਲਟ ਵੀ ਰੈਡੀ ਕਰ ਸਕਦੇ ਹੋ। ਦੇਖੋ, ਜਦੋਂ ਇੱਥੇ ਜੋੜ ਪੈ ਗਿਆ ਨਾ, ਇਹ ਵਾਲਾ ਕੱਪੜਾ ਐਦਾਂ ਬੈਲਟ ਜਿੰਨਾ ਨਿਕਲਿਆ ਆਉਂਦਾ ਹੈਗਾ ਤੇ ਇਹਦੇ ਵਿੱਚੋਂ ਤੁਸੀਂ ਪੌਂਚੇ ਵੀ ਬਣਾ ਸਕਦੇ ਹੋ। ਤੇ ਦੂਸਰੀ ਗੱਲ ਦੇਖੋ, ਚੌਵੀ ਇੰਚ ਤੱਕ ਆਪਾਂ ਐਦਾਂ ਨਾਰਮਲ ਪਣੇ ਦੀ ਸਲਵਾਰ ਕਟਿੰਗ ਕਰ ਲੈਂਦੇ ਆਂਗੇ, ਬਿਲਕੁਲ ਸਹੀ ਆਉਂਦੀ ਹੈ। ਜੇ ਕੋਈ ਮੇਰੀ ਭੈਣ ਜ਼ਿਆਦਾ ਹੈਵੀ ਆ, ਜਿੱਦਾਂ ਪੱਚੀ, ਛੱਬੀ, ਸਤਾਈ ਇੰਚ ਹਿੱਪ ਆ, ਫਿਰ ਤੁਸੀਂ ਕੀ ਕਰਨਾ, ਜਿਹੜਾ ਆਸਣ ਆਗਾ ਆਹ ਵਾਲਾ, ਇਹ ਤੁਸੀਂ ਇੱਥੇ ਤੱਕ ਕਟਿੰਗ ਕਰਨਾ, ਐਦਾਂ ਇੱਥੇ ਤੱਕ, ਇੱਥੇ ਤੱਕ, ਮਤਲਬ ਇੰਨਾ ਹਿੱਸਾ ਆਪਾਂ ਜਿੰਨਾ ਲਾ ਲਓ ਸਤਾਰਾਂ ਗਾ, ਇੱਥੇ ਤੱਕ ਤੁਸੀਂ ਝੋਲੀ ਆ ਜਿਹੜੀ ਫਿਰ ਸਤਾਰਾਂ ਇੰਚ ਤੱਕ ਰੱਖਣੀ ਹੈ। ਇੱਥੇ ਤੱਕ, ਇੱਥੇ ਤੱਕ ਰੱਖ ਕੇ ਤੁਸੀਂ ਜਿਹੜਾ ਆਹ ਵਾਲਾ ਸਾਈਡ ਤੋਂ ਜਿੱਦਾਂ ਕੱਪੜਾ ਲਹਿੰਦਾ ਗਾ, ਤੁਸੀਂ ਸਤਾਰਾਂ ਇੰਚ ਤੱਕ ਆਪਾਂ ਮੰਨ ਲਓ, ਆਪਾਂ ਤੁਹਾਨੂੰ ਫੋਲਡ ਕਰਕੇ ਦਿਖਾਉਣੇ ਆ। ਦੇਖੋ, ਆਪਾਂ ਸਤਾਰਾਂ ਇੰਚ ਤੱਕ ਕੱਟ ਲਿਆ। ਆਹ ਵਾਲਾ ਹਿੱਸਾ ਜਦੋਂ ਆਪਾਂ ਨਾਲ ਰੱਖਾਂਗੇ, ਇੱਥੇ ਸਾਢੇ ਨੌ ਇੰਚ ਤੇ ਆਸਣ ਲਾਵਾਂਗੇ, ਠੀਕ ਆ ਜੀ, ਤਾਂ ਆਪਣੇ ਆਪ ਜਿਹੜਾ ਆਪਣਾ ਸਲਵਾਰ ਦਾ ਘੇਰ ਆ ਉਹ ਵੱਧ ਜੂਗਾ। ਕਿਉਂਕਿ ਹੁਣ ਤਾਂ ਆਪਾਂ ਦੇਖੋ ਇੱਥੇ ਸਾਢੇ ਨੌ ਇੰਚ ਤੇ ਨਿਸ਼ਾਨ ਲਾਇਆ ਗਾ, ਸਾਢੇ ਨੌ ਇੰਚ ਤੇ ਆਸਣ ਕੱਟਿਆ। ਜਦੋਂ ਆਪਾਂ ਸਤਾਰਾਂ ਇੰਚ ਤੇ ਲਾਵਾਂਗੇ ਤਾਂ ਆਪਾਂ ਨਾਲ ਐਕਸਟਰਾ ਆਸਣ ਵੀ ਜੋੜ ਸਕਦੇ ਹਾਂ। ਉਹ ਸਿਰਫ ਉਹਨਾਂ ਨੂੰ ਜ਼ਰੂਰਤ ਹੁੰਦੀ ਆ ਜਿਨ੍ਹਾਂ ਦੀ ਹਿੱਪ ਜ਼ਿਆਦਾ ਭਾਰੀ ਹੁੰਦੀ ਆ, ਜਿੱਦਾਂ ਪੱਚੀ, ਛੱਬੀ, ਸਤਾਈ, ਅਠਾਈ। ਨਾਰਮਲ ਹਿੱਪ 'ਚ ਚੌਵੀ ਇੰਚ ਤੱਕ ਤੁਹਾਨੂੰ ਸਲਵਾਰ 'ਚ ਆਹ ਵਾਲਾ ਆਸਣ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਹੁਣ ਆਪਾਂ ਕਰਾਂਗੇ ਜੀ ਬੈਲਟ ਦੀ ਕਟਿੰਗ। ਆ ਲਓ ਜੀ, ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਜਿਹੜਾ ਇਹ ਸਲਵਾਰ ਦੇ ਵਿੱਚੋਂ ਉਹਦੇ ਆਪਣੀ ਕਮੀਜ਼ ਦੇ ਸਾਈਡ ਤੋਂ ਲਿਆ ਸੀ ਕੱਪੜਾ, ਇੱਕ ਦੀਆਂ ਆਪਾਂ ਬਾਹਾਂ ਤਿਆਰ ਕਰ ਲਈਆਂ। ਹੁਣ ਜਿਹੜਾ ਇੱਕ ਪੀਸ ਬਚਿਆ ਇਹਦੀ ਆਪਾਂ ਜੀ ਬੈਲਟ ਕਰਾਂਗੇ ਰੈਡੀ। ਬੈਲਟ ਰੱਖਣੀ ਹੈ ਜੀ ਆਪਾਂ ਚੌਵੀ ਇੰਚ ਤਿਆਰ, ਆਪਾਂ ਪੱਚੀ ਇੰਚ ਤੇ ਕਟਿੰਗ ਕਰਨੀ ਹੈ। ਤੇ ਦੇਖੋ, ਇਹਦੀ ਲੰਬਾਈ ਹੈਗੀ ਆ ਸਾਢੇ ਅੱਠ ਇੰਚ, ਆਪਾਂ ਚਾਰ ਸਾਢੇ ਚਾਰ ਇੰਚ ਬੈਲਟ ਤਿਆਰ ਰੱਖਣੀ ਆ। ਤੁਸੀਂ ਪੰਜ ਇੰਚ ਵੀ ਬੈਲਟ ਪਾ ਸਕਦੇ ਹੋ, ਪਰ ਪੰਜ ਇੰਚ ਤੋਂ ਜ਼ਿਆਦਾ ਬੈਲਟ ਨਹੀਂ ਪਾਉਣੀ ਚਾਹੀਦੀ। ਆ ਲਓ ਜੀ, ਆ ਹੋ ਗਈ ਆਪਣੀ ਬੈਲਟ ਰੈਡੀ।
ਤੇ ਆਪਾਂ ਜਿਹੜਾ ਦੂਸਰਾ ਕੱਪੜਾ ਸੀ, ਉਹਦੇ ਵਿੱਚੋਂ ਆਪਾਂ ਪੌਂਚੇ ਰੈਡੀ ਕਰਾਂਗੇ। ਇਸ ਤਰ੍ਹਾਂ ਜੀ ਨੀਚੇ ਪੌਂਚੇ ਲੱਗ ਜਾਂਦੇ ਨੇ, ਠੀਕ ਆ ਜੀ। ਇਹ ਆਪਣੀ ਸਟ੍ਰੇਟ ਸਲਵਾਰ ਦੀ ਕਟਿੰਗ ਆ। ਸਟ੍ਰੇਟ ਸਲਵਾਰ ਕਹਿ ਲਓ, ਚਾਹੇ ਪਾਕਿਸਤਾਨੀ ਸਲਵਾਰ ਕਹਿ ਲਓ, ਇਹਦੇ ਵਿੱਚ ਜੀ ਪੱਲੇ ਨਹੀਂ ਪੈਂਦੇ ਹੁੰਦੇ। ਬਾਕੀ ਜੇ ਤੁਸੀਂ ਸਲਵਾਰ ਦੀ ਸਟਿਚਿੰਗ ਦੇਖਣੀ ਹੋਈ ਤਾਂ ਜਰੂਰ ਮੈਸੇਜ ਕਰਿਓ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਪੂਰੇ ਸੂਟ ਦੀ ਕਟਿੰਗ ਕਰਕੇ ਦੱਸਿਆ। ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ, ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment and subscribe. ਤੇ ਜਿਹੜੀਆਂ ਮੇਰੀਆਂ ਭੈਣਾਂ ਸੋਹਣੇ ਸੋਹਣੇ ਮੈਸੇਜ ਕਰਦੀਆਂ ਨੇ, ਇੰਨਾ ਮਾਣ ਸਨਮਾਨ ਦਿੰਦੀਆਂ ਨੇ ਜੀ, ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।